Samana Patran road ਤੇ ਚੱਕ ਅੰਮ੍ਰਿਤਸਰੇ ਦੇ ਨਜ਼ਦੀਕ ਇੱਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ JCB machine ਔਰ ਜਿਹੜੀ ਲੈਂਟਰ ਪਾਉਣ ਵਾਲੀ ਮਸ਼ੀਨ ਸੀ, ਟਰੈਕਟਰ ਤੇ ਆ ਰਹੇ ਸੀ ਕੁਝ ਮਜ਼ਦੂਰ। ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਲਵਪ੍ਰੀਤ ਦੀ ਮੌਤ ਹੋਈ ਹੈ ਔਰ 3 ਜ਼ਖਮੀ ਹੋਏ ਹੈ। ਇਸ ਮਾਮਲੇ ਦੀ ਜਾਂਚ ਕਰ ਰਹੇ ਸਿਟੀ ਸਮਾਣਾ ਦੇ ਪੁਲਿਸ ਅਧਿਕਾਰੀ ਧਰਮਿੰਦਰ ਸਿੰਘ ਜਾਣਕਾਰੀ ਦਿੱਤੀ ਕਿ ਹਾਦਸਾ ਇੰਨਾ ਜ਼ਬਰਦਸਤ ਥਾ ਕਿ ਜਿਸ ਦੇ ਵਿੱਚ ਇੱਕ ਨੌਜਵਾਨ ਗੰਭੀਰ ਹਾਲਤ 'ਚ ਸਮਾਨ ਲੈਂਦੇ ਗਿਆ ਲਵਪ੍ਰੀਤ ਨੂੰ, ਉਸਕੇ ਬਾਅਦ ਉਸਕੀ ਪਟਿਆਲੇ ਜਾ ਕੇ ਉੱਥੇ ਮੌਤ ਹੋ ਗਈ ਹੈ ਔਰ ਪੁਲਿਸ ਜਿਹੜਾ ਜ਼ਖਮੀ ਹਸਪਤਾਲ ਗਗਨਦੀਪ ਹੈ, ਉਹਦੇ ਬਿਆਨ ਦਰਜ ਕਰਕੇ ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਪਟਿਆਲਾ ਦੇ ਰਜਿੰਦਰਾ ਹਸਪਤਾਲ ਕਰਾ ਕੇ ਵਾਰਸਾਂ ਨੂੰ ਸੌਂਪੇਗੀ।
ਗਗਨਦੀਪ ਜੀਂਦ ਤੇ ਇਲੈਕਟ੍ਰੋਨਿਕ ਤੇ।
ਉਮਰ ਦਾ ਨਾਮ ਜਿਸ ਨਾਲ
ਟਰੈਕਟਰ ਵਾਲੀ ਮਸ਼ੀਨ
ਹਾਂ ਜੀ, ਇਹ
ਜਿਸਨੇ ਆਪਣਾ ਨਾਮ ਲੁਕਾਇਆ ਸੀ
ਤੇ ਕਿੱਥੋਂ ਆਏ ਸੀ?
ਆਪਣਾ ਹਰਮਨ ਫੈਕਟਰੀ ਲਵੇ ਸ਼ਾਹਪੁਰ ਤੋਂ ਆਏ ਸੀ ਜੀ,
ਦੱਸਿਆ।
ਪੂਰੀ
ਫਿਰ ਲੋਕਾਂ ਦਾ
ਸ਼ਾਹਪੁਰ ਜੀ ਆਪਣਾ।
ਹੋਇਆ ਕਾਸ ਨਾਲ ਹੈ
ਇਹ ਇਸ accident ਵਿੱਚ ਕਾਫੀ ਇਕੱਠ ਹੋ ਗਿਆ
ਜੇਸੀਬੀ ਮਾਰੀ ਜੀ ਮਗਰੋਂ ਲਿਆ ਕੇ।
ਤੇ ਕੋਈ ਕਿਸੇ ਦਾ ਨੁਕਸਾਨ ਵੀ ਹੋਇਆ?
ਤਾਂ ਅਸੀਂ ਲਵਪ੍ਰੀਤ ਨੂੰ ਸੰਭਾਲਣ ਲੱਗ ਪਏ ਤੇ ਜਿਹੜਾ ਇਹ ਮੌਕੇ
ਮਸ਼ੀਨ ਦਾ ਤਾਂ ਨਹੀਂ ਹੋਇਆ ਜੀ, ਉਹ ਮੁੰਡੇ ਦੀ ਡੈਥ ਹੋ ਗਈ ਜੀ ਜਿਹੜਾ ਨਾਲ ਤੀ।
ਜਿਹੜਾ ਤੇਰੇ ਨਾਲ ਸੀ,
ਤੋਂ ਭੱਜ ਗਿਆ।
ਹਾਂ ਜੀ,
ਹੈਲੋ,
ਕੀ ਨਾਮ ਹੈ ਉਹਦਾ?
ਲਵਪ੍ਰੀਤ ਹੈ ਜੀ।
ਲਵਪ੍ਰੀਤ।
ਲੋਕਾਂ ਦਾ ਕਾਫੀ ਇਕੱਠ ਹੁੰਦਾ ਦੇਖ ਕੇ,
ਉਹ ਵੀ ਸ਼ਾਹਪੁਰ ਦਾ ਹੈ?
ਹਾਂ ਜੀ,
ਕਿੰਨਾ?
ਕਾਫੀ ਇਕੱਠ ਹੁੰਦਾ ਵੇਖ ਕੇ
22 ਕੁ ਸਾਲ ਦੀ ਹੋਊ ਸ਼ਾਇਦ।
22 ਸਾਲ ਦਾ
ਲਵਪ੍ਰੀਤ ਸਿੰਘ ਨੂੰ ਅਸੀਂ
ਬਾਈ ਜੀ, ਬਾਈ।
ਹੋਇਆ।
ਹਾਂਜੀ, 9 ਕੁ ਵਜੇ।
ਕਿੰਨੇ ਵਜੇ ਦਾ ਅੰਦਾਜ਼ਾ accident ਹੈ?
ਵੇਖ ਕੇ
9 ਵਜੇ ਹੋਇਆ।
ਹਾਂ ਜੀ, ਨਾ ਉਰੇ ਲਿਆਂਦਾ ਤੀ ਕੇਰਾਂ ਦਾ, ਫਿਰ
ਦੀ ਮਸ਼ੀਨ ਦਾ ਚਾਲਕ
ਤੇ ਲੈ ਅੱਛਾ, ਪਟਿਆਲਾ ਰਸਤੇ 'ਚ ਹੋ
ਕਹਿੰਦੇ ਪਟਿਆਲੇ ਲੈ ਜਾਓ। ਹਾਂ ਜੀ, ਉੱਥੇ ਪਤਾ ਲੱਗਿਆ
ਭੈ ਸਿੰਘ ਗਿਆ।
ਗਿਆ।
ਲਵਪ੍ਰੀਤ ਜੀ।
ਸਾਡੇ ਕੋਲ ਚਾਰ ਪੇਸ਼ੈਂਟ ਜਿਹੜੇ ਆਏ ਸੀ, ਐਲਐਚਡੀ ਹਿਸਟਰੀ RSA ਨਾਲ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਪੇਸ਼ੈਂਟ ਜਿਹੜਾ ਲਵਪ੍ਰੀਤ ਸੀ, ਉਹ ਕਾਫੀ ਸੀਰੀਅਸ ਸੀ ਤੇ ਨਾਲ ਦੋ ਪੇਸ਼ੈਂਟ ਸੀ, ਉਹ ਠੀਕ ਲੱਗ ਰਹੇ ਸੀ, ਪਰ ਮੁੱਢਲੀ ਉਹਨਾਂ ਨੂੰ ਫਸਟ ਏਡ ਦੇ ਕੇ ਅਸੀਂ ਰੈਫਰ ਕਰਤਾ ਸੀ। ਇੱਕ ਸਾਡੇ ਕੋਲ ਐਡਮਿਟ ਹੈ ਪੇਸ਼ੈਂਟ, ਉਹਨੂੰ ਅਸੀਂ ਸੁਚਰਿੰਗ ਕਰਕੇ ਉਹਨੂੰ ਆਪਣੇ ਕੋਲ ਰੱਖਿਆ।
ਇਹਦਾ ਕੀ ਨਾਮ ਹੈ ਜਿਹੜਾ ਇੱਥੇ ਹੈ?
ਇਹਦਾ ਗਗਨਦੀਪ ਸਿੰਘ ਹੈ ਜੀ ਨਾਮ, ਜਿੱਥੇ ਤੱਕ ਸਾਡੀ ਨੌਲੇਜ ਹੈ।
ਕਿਹੜੇ ਪਿੰਡ ਦੇ ਹੈ?
ਇਹ ਅੱਡ ਅੱਡ ਪਿੰਡਾਂ ਦੇ ਨੇ ਜੀ।
ਠੀਕ ਹੈ। ਲਵਪ੍ਰੀਤ ਦੀ ਕੰਡੀਸ਼ਨ ਖਰਾਬ
ਖਰਾਬ ਸੀ, ਹਾਂ ਜੀ, ਉਹਨੂੰ ਅਸੀਂ ਮੁੱਢਲੀ ਸਹਾਇਤਾ ਦੇ ਕੇ ਅਸੀਂ ਉਹਨੂੰ ਰੈਫਰ।
ਇਹ ਸਮਾਂ ਕਰੀਬ ਸਵੇਰੇ 9 ਕੁ ਵਜੇ ਹਰਮਨ ਫੈਕਟਰੀ ਘੱਗਾ ਰੋਡ ਜਿਹੜਾ ਸਮਾਣਾ ਉੱਥੇ ਹੋਇਆ ਹੈ। ਆਪਣੀ ਇੱਕ ਐਸਰ ਟਰੈਕਟਰ ਮਗਰ ਲੈਂਟਰ ਪਾਉਣ ਵਾਲੀ ਮਸ਼ੀਨ ਪਾ ਕੇ ਲੈਂਟਰ ਪਾਉਣ ਲਈ ਲੇਬਰ ਆ ਰਹੀ ਸੀ ਸਮਾਣੇ ਤੇ ਪਿੱਛੋਂ JCB machine ਆ ਤੇ ਡਰਾਈਵਰ ਨੇ ਬੜੀ ਤੇਜ਼ ਰਫ਼ਤਾਰੀ ਨਾਲ ਲਿਆ ਕੇ ਟੱਕਰ ਪਿੱਛੋਂ ਮਾਰੀ ਏ।
ਹੂੰ
ਉਹਦੇ ਕਰਕੇ ਚਾਰ ਬੰਦੇ ਇੰਜਰਡ ਹੋ ਗਏ ਨੇ, ਜਿਹਦੇ ਵਿੱਚ ਲਵਪ੍ਰੀਤ ਸਿੰਘ, ਜਨਕਰਾਜ ਤੇ ਵੀਰਾ ਸਿੰਘ ਪਟਿਆਲੇ ਰੈਫਰ ਨੇ ਤੇ ਗਗਨਦੀਪ ਸਿੰਘ ਜਿਹੜਾ ਇੰਜਰਡ ਹੈ ਉਹਦਾ ਇੱਥੇ ਦਾਖਲ, ਉਹਦਾ ਬਿਆਨ ਲਿਖ ਰਹੇ ਹਾਂ ਤੇ ਜਿਹੜਾ ਲਵਪ੍ਰੀਤ ਸਿੰਘ ਇੰਜਰਡ ਹੈ ਉਹਦਾ ਹੁਣ ਪਤਾ ਲੱਗਾ ਕਿ ਰਜਿੰਦਰਾ ਹਸਪਤਾਲ ਵਿੱਚ ਮੌਤ ਹੋ ਗਈ ਹੈ।
ਹੂੰ
ਇਹਦਾ ਬਿਆਨ ਲਿਖ ਕੇ JCB machine ਦੇ ਚਾਲਕ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਜਿਹੜੇ ਜ਼ਖਮੀ ਹੋਏ ਸਾਰੇ ਕਾਸ ਤੇ ਸੀ?
ਇਹ ਕੁਛ ਟਰੈਕਟਰ ਤੇ ਬੈਠੇ ਹੋਏ ਸੀ ਜੀ, ਕੁਛ JCB ਤੇ ਬੈਠੇ ਹੋਏ ਸੀ।
ਜੇਸੀਬੀ ਕੇ ਵੀ ਜ਼ਖਮੀ ਹੋਏ ਕੋਈ ਬੰਦੇ?
JCB ਵਾਲਾ ਜਿਹੜਾ ਚਾਲਕ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ।
ਅੱਛਾ, ਇਹ ਕਿਹੜੀ ਮਸ਼ੀਨ ਤੇ, ਲੈਂਟਰ ਵਾਲੀ ਮਸ਼ੀਨ ਤੇ ਸੀ?
ਹਾਂਜੀ, ਇਹ ਲੈਂਟਰ ਪਾਉਣ ਵਾਲੀ ਮਸ਼ੀਨ ਤੇ ਬੈਠੇ ਹੋਏ ਸੀ।
ਤੇ ਜ਼ਖਮੀ ਵੀ ਹੋਈ ਬੰਦੇ ਹੋਏ ਲੈਂਟਰ ਵਾਲੀ ਮਸ਼ੀਨ ਤੇ?
ਹਾਂ, ਇੱਕ ਇਹ ਬੰਦਾ ਜ਼ਖਮੀ ਹੋਇਆ ਤੇ ਦੂਸਰਾ ਜਿਹੜਾ ਇਸ ਦਾ ਭਤੀਜਾ ਸੀ ਉਹਦੀ ਰਜਿੰਦਰਾ ਹਸਪਤਾਲ 'ਚ ਮੌਤ ਹੋ ਗਈ।
ਹੁਣ ਇਸਕੀ ਬਿਆਨਾਂ ਦੀ ਕਾਰਵਾਈ ਪੋਸਟਮਾਰਟਮ ਕਰ
ਇਹਦਾ ਬਿਆਨ ਲਿਖ ਕੇ ਮੁਕੱਦਮਾ ਜੋ ਵੀ ਅਗਲੀ ਕਾਰਵਾਈ ਕਰਕੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਹਵਾਲੇ ਕੀਤੀ ਜਾਵੇ।
ਤੇ ਜਿਹੜੇ ਵਾਹਨ ਹੈ ਕਬਜ਼ੇ ਸੇ ਲੈ ਰਹੇ ਹੋ?
ਹਾਂ, ਮੌਕੇ ਤੇ ਜਾ ਕੇ ਜਿਹੜੇ ਵਾਹਨ ਨੇ ਕਬਜ਼ੇ ਵਿੱਚ ਲੈ ਜਾਣਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.